ਬਾਕੀ ਖੁਸ਼ ਰਹੋ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕਿੱਦਾਂ ਸਾਰੇ? I hope ਤੁਸੀਂ ਸਾਰਿਆਂ ਨੇ ਵਧੀਆ ਹੋਵੋਗੇ। ਤੇ ਸਾਰਿਆਂ ਨੂੰ ਮੇਰੇ ਵੱਲੋਂ ਪਹਿਲਾਂ ਗੁੱਡ ਮਾਰਨਿੰਗ। ਤੇ ਆਪਾਂ ਉੱਠ ਗਏ ਆ ਤੇ ਹੁਣ ਅੱਜ ਆਪਾਂ ਚੱਲੇ ਆਂ ਜੀ ਗੁਰਦੁਆਰੇ, ਗੁਰੂ ਘਰ ਰੁਮਾਲਾ ਚੜਾਉਣ। ਤੇ ਬਾਕੀ ਆਪਣੇ ਤਾਂ ਵਾਹਿਗੁਰੂ ਦੀ ਕਿਰਪਾ ਹੀ ਆ ਤੇ ਆਪਾਂ ਵਾਹਿਗੁਰੂ ਦਾ ਸ਼ੁਕਰ ਕਰਨ ਚੱਲੇ ਆ। ਤੇ ਆਪਾਂ ਮੈਂ ਪਾਪ ਮੈਂ ਤੇ ਪਾਪਾ ਜੀ ਗੁਰਦੁਆਰੇ ਜਾ ਰਹੇ ਆ ਰੁਮਾਲਾ ਚੜਾਉਣ। ਤੇ ਆਪਾਂ ਨਹਾ ਲਏ ਸੀਗੇ, ਪਾਪਾ ਜੀ ਨਹਾ ਰਹੇ ਆ ਤੇ ਫਿਰ ਮੈਂ ਪਾਪਾ ਜੀ ਨਾਲ ਤੇ ਗੁਰਦੁਆਰੇ ਰੁਮਾਲਾ ਚੜਾਉਣ ਚੱਲੀ ਆ। ਸਾਰੇ ਆਪਣੇ ਵਲੌਗ ਨਾਲ ਬਣੇ ਰਹੋ। ਵਲੌਗ ਕਿੱਦਾਂ ਲੱਗਾ? ਹਾਂਜੀ, ਮੰਮਾ ਵੀ ਰੈਡੀ ਹੋ ਗਏ ਸੀਗੇ ਤੇ ਹੁਣ ਆਪਾਂ ਚੱਲੇ ਆ। ਚੱਕੋ ਪਾਪਾ
ਚੱਕ
ਰੁਮਾਲਾ।
ਚੱਕ ਮੰਨ ਲਾ ਅੱਛੇ ਜਾਂਦੇ
ਦੇਖੋ ਜੀ, ਆਪਾਂ ਰੁਮਾਲਾ ਲੈ ਕੇ ਆਏ ਆ।
ਜਰਦਾ ਤਾਂ ਇੱਥੇ
ਦੀਦੀ ਸੁੱਤੇ ਪਏ ਆ ਅੱਜ।
ਓਏ
ਕੁਛ ਨੀ, ਕੁਛ ਨੀ ਮੰਮਾ।
ਬੱਕਰੀਆਂ ਨੂੰ ਪਤਾ ਜਦੋਂ ਖੜਿਆ ਆਪਾਂ ਉਹ ਪਾ ਦੇ ਪੱਠੇ ਪਾ ਕੇ।
ਆ ਜਾਓ ਮੰਮਾ। ਹਾਂਜੀ, ਹੁਣ ਆਪਾਂ ਪਤਾਸੇ ਲੈ ਲਏ ਸੀ ਪ੍ਰਸ਼ਾਦ ਵਾਸਤੇ ਤੇ ਬਾਕੀ ਹੁਣ ਆਪਾਂ ਚੱਲੇ ਆ ਗੁਰਦੁਆਰੇ। ਮੰਮੀ ਪਾਪਾ ਜੀ ਨਾਲ ਆ, ਰੁਮਾਲਾ ਚੜਾਉਣ ਚੱਲੇ ਆ ਅਸੀਂ। ਵਾਹਿਗੁਰੂ ਦੀ ਕਿਰਪਾ ਹੋਈ ਆ, ਆਪਣੇ ਤਾਂ ਬਣੀ ਰਵੇ ਹਨਾ। ਇਸ ਲਈ ਆਪਾਂ ਬਾਬਾ ਜੀ ਦਾ ਸ਼ੁਕਰਾਨਾ ਕਰਨ ਚੱਲੇ ਆ ਜੀ। ਆਪਾਂ ਗੁਰਦੁਆਰੇ ਨੇੜੇ ਆ ਚੁੱਕੇ ਆ ਤੇ ਗੁਰਦੁਆਰੇ ਅਖੰਡ ਪਾਠ ਖੁੱਲਿਆ ਹੋਇਆ ਤੇ ਬਾਬਾ ਜੀ ਪਾਠ ਕਰ ਰਹੇ ਆ। ਤੇ ਹੁਣ ਆਪਾਂ ਅੱਗੇ ਜਾ ਕੇ ਗੁਰਦੁਆਰੇ 'ਚ ਮੱਥਾ ਟੇਕ ਕੇ ਫਿਰ ਮਿਲਦੇ ਆ ਜੀ ਆਪਾਂ ਅੱਗੇ। ਤੇ ਹੁਣ ਆਪਾਂ ਪਹੁੰਚ ਚੁੱਕੇ ਆ। ਆਪਾਂ ਸਭ ਲਈ ਸੁੱਖਾਂ ਮੰਗਾਂਗੇ, ਜਿਹੜੇ ਮੈਨੂੰ ਮਾੜਾ ਬੋਲਦੇ ਉਹਨਾਂ ਲਈ ਵੀ। ਚਲੋ ਬਾਬਾ ਜੀ ਹਰੇਕ ਦੀ ਕਮਾਈ ਤੇ ਬਰਕਤ ਪਾਵੇ ਤੇ ਆਪਣੇ ਪਰਿਵਾਰ ਤੇ ਹਮੇਸ਼ਾ ਮਿਹਰ ਭਰਿਆ ਹੱਥ ਰੱਖੇ। ਤੇ ਫਿਰ ਆਪਾਂ ਮਿਲਦੇ ਹਾਂ ਜੀ ਅੱਗੇ। ਜੀ ਆਪਾਂ ਗੁਰਦੁਆਰੇ ਪਹੁੰਚ ਚੁੱਕੇ ਆ ਤੇ ਹੁਣ ਆਪਾਂ ਜੀ ਮੱਥਾ ਟੇਕ ਕੇ, ਦਰਸ਼ਨ ਕਰਕੇ ਫਿਰ ਆਪਾਂ ਮਿਲਦੇ ਹਾਂ ਅੱਗੇ। ਤੇ ਹੁਣ ਆਪਾਂ ਗੁਰਦੁਆਰੇ ਮੱਥਾ ਟੇਕ ਲਿਆ ਸੀਗਾ, ਦਰਸ਼ਨ ਕਰ ਲਏ ਸੀ ਤੇ ਦਸ ਮਿੰਟ ਬੈਠ ਕੇ ਆਏ ਆ, ਬਾਬਾ ਜੀ ਦੀ ਬਾਣੀ ਸੁਣ ਕੇ ਆਏ ਆ। ਤੇ ਬਾਕੀ ਆਪਾਂ ਨਾ ਹੁਣ ਚੱਲੇ ਆਪਾਂ ਘਰੇ ਤੇ ਫਿਰ ਮਿਲਦੇ ਆ ਜੀ ਆਪਾਂ ਅੱਗੇ। ਹਾਂਜੀ, ਤੇ ਹੁਣ ਆਪਾਂ ਘਰ ਆ ਗਏ ਸੀਗੇ ਗੁਰੂ ਘਰੋਂ ਵਾਪਸ। ਤੇ ਬਾਕੀ ਹੁਣ ਆਪਾਂ ਥੋੜੀ ਸਫਾਈ ਕਰਨ ਲੱਗੇ ਆ, ਘਰ ਸਫਾਈ ਕਰਨ ਵਾਲੀ ਪਈ ਆ ਤੇ ਆਪਾਂ ਮੱਥਾ ਟੇਕ ਕੇ ਆਏ ਸੀਗੇ, ਤਾਂ ਫਿਰ ਮਿਲਦੇ ਆਪਾਂ। ਹਾਂਜੀ, ਤੇ ਹੁਣ ਆਪਾਂ ਕੰਮ ਨਿਬੇੜ ਲਿਆ ਸੀਗਾ ਘਰ ਦਾ ਤੇ ਹੁਣ ਆਪਾਂ ਫ੍ਰੀ ਹੋ ਗਏ ਆ। ਤੇ ਮੰਮਾ ਨੇ ਬਣਾ ਲਈ ਸੀ ਚਾਹ ਤੇ ਹੁਣ ਆਪਾਂ ਚਾਹ ਪੀਣ ਲੱਗੇ ਆ ਤੇ ਦੀਦੀ ਵਰਗੇ ਜਾਣ ਲੱਗਿਆ ਤੇ ਉਹ ਬਾਹਰ ਬੈਠੇ ਹੋਏ ਆ। ਤੇ ਬਾਕੀ ਦੀਦੀ ਅੱਜ ਜਾ ਰਹੇ ਆ ਤੇ ਦੀਦੀ ਆਏ ਨੂੰ ਥੋੜਾ ਕੁ ਇੱਕ ਦਿਨ ਹੋਇਆ ਸੀ, ਕੱਲ ਹੀ ਆਏ ਸੀਗੇ। ਤੇ ਆਪਾਂ ਆਲੂ ਟਿੱਕੀ ਬਣਾਈ ਸੀ, ਤੁਹਾਨੂੰ ਪਤਾ ਹੀ ਆ ਵਲੌਗ 'ਚ ਹਨਾ। ਹਾਏ ਦੀਦੀ, ਜਾ ਰਹੇ ਹੋ?
ਠੀਕ ਹੈ।
ਚੱਲਣਾ ਚੱਲਣਾ ਨਾਲ?
ਹੈਂ, ਜੀ ਤਾਂ ਬਹੁਤ ਕਰਦਾ,
ਚੱਲ ਵੜ।
ਪਰ ਮਜਬੂਰੀ ਆ, ਮੈਂ ਜਾ ਨਹੀਂ ਸਕਦੀ।
ਕਿਉਂ?
ਹੋਰ ਘਰੇ ਕੰਮ ਕਿਹਨੇ ਕਰਨਾ ਮੰਮੀ ਤੋਂ ਬਿਨਾਂ, ਮੇਰੇ ਤੋਂ ਬਿਨਾਂ? ਮੰਮੀ ਇਕੱਲੀ ਰਹਿ ਜੂ ਮੇਰੀ, ਹਨਾ ਮੰਮਾ?
ਚੱਲ ਕੋਈ ਨੀ, ਮੁੜ ਆਈ, ਸ਼ਾਮ ਨੂੰ ਮੁੜ ਆਈ।
ਹਨਾ ਮੰਮਾ? ਦੇਖੋ ਮੈਂ ਸਫਾਈ ਵੀ ਕਰ ਲਈ। ਹਾਂਜੀ, ਤੇ ਆਪਾਂ ਕੰਮ ਕਰਕੇ ਹੋ ਗਏ ਸੀ ਫ੍ਰੀ, ਤੇ ਦੀਦੀ ਵਰਗੇ ਚੱਲ ਗਏ ਸੀ, ਤੇ ਆਪਾਂ ਕੰਮ ਵੀ ਫ੍ਰੀ ਕਰ ਲਿਆ, ਹੋ ਕੇ ਫ੍ਰੀ ਹੋ ਗਏ। ਤੇ ਬਾਕੀ ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਫਰੰਚ ਫਰਾਈ। ਤੇ ਮੈਨੂੰ ਲੱਗੀ ਸੀ ਭੁੱਖ, ਤੇ ਮੈਂ ਸੋਚਿਆ ਚਲੋ ਕੁਛ ਬਣਾ ਲਈਏ ਹਨਾ। ਤੇ ਮੰਮੀ ਪਾਪਾ ਦੀਦੀ ਵਰਗਿਆਂ ਕੋਲ ਗਏ ਹੋਏ ਆ ਛੱਡਣ ਲਈ, ਤੇ ਮੈਂ ਸੋਚਿਆ ਚਲੋ ਫਰੰਚ ਫਰਾਈ ਬਣਾਉਂਦੇ ਆ ਹਨਾ। ਤੇ ਪਹਿਲਾਂ ਆਪਾਂ ਲੈ ਕੇ ਆਵਾਂਗੇ ਆਲੂ, ਫਿਰ ਆਲੂ ਨੂੰ ਕੱਟਾਂਗੇ, ਧੋਵਾਂਗੇ ਤੇ ਵੇਖਦੇ ਆ ਕੀ ਬਣਦਾ ਅੱਜ ਰੈਸਪੀ, ਆਲੂ ਫਰੰਚ ਫਰਾਈ ਬਣਦਾ ਕਿ ਕੀ ਬਣਦਾ। ਤੇ ਆਪਣੇ ਵਲੌਗ ਨਾਲ ਬਣੇ ਰਹੋ, ਤੇ ਫਿਰ ਆਪਾਂ ਮਿਲਦੇ ਆ ਅੱਗੇ। ਜੀ ਤੇ ਅੱਜ ਆਪਾਂ ਬਣਾਉਣ ਲੱਗੇ ਆ ਫਰੰਚ ਫਰਾਈ। ਤੇ ਪਹਿਲਾਂ ਥੋੜੀ ਕਰਦ ਸਾਫ਼ ਕਰ ਲਈਏ। ਤੇ ਪਹਿਲਾਂ ਆਪਾਂ ਕੱਟਾਂਗੇ ਆਲੂ, ਤੇ ਮੈਂ ਆਲੂ ਕੱਟ ਕੇ ਫਿਰ ਉਹਨਾਂ ਨੂੰ ਫਰਾਈ ਤੇ ਧੋਵਾਂਗੀ। ਤੇ ਮੈਂ ਦੇਖਦੀ ਹਾਂ, ਫਸਟ ਵਾਰ ਬਣਾਉਣ ਲੱਗੀ ਆ ਫਰੰਚ ਫਰਾਈ, ਉਹਦਾ ਮੈਂ ਵੀ YouTube ਤੇ ਦੇਖਿਆ ਸੀਗਾ। ਤੇ ਹੁਣ ਪਹਿਲਾਂ ਜੀ ਆਪਾਂ ਆਲੂ ਕੱਟਦੇ ਆ। ਇੱਕ ਆਲੂ ਕੱਟਿਆ ਗਿਆ, ਹੁਣ ਆਪਾਂ ਦੂਸਰਾ ਆਲੂ ਕੱਟਦੇ ਆ। ਹਾਂਜੀ, ਪਹਿਲਾਂ ਆਪਾਂ ਆਲੂ ਛਿੱਲ ਰਹੇ ਆ, ਤੇ ਆਲੂ ਥੋੜੇ ਛਿੱਲਣੇ ਔਖੇ ਆ, ਤੇ ਕੋਈ ਗੱਲ ਨਹੀਂ, ਆਪਾਂ ਕੋਸ਼ਿਸ਼ ਕਰੀ ਜਾਂਦੇ ਆ। ਤੇ ਆਪਣੇ ਚਾਰ ਆਲੂ ਛਿੱਲੇ ਗਏ, ਹੁਣ ਪੰਜਵਾਂ ਆਲੂ। ਇਹ ਤਾਂ ਬਸ ਮੈਂ ਆਪ ਦੇ ਅਕੋਰਡਿੰਗ ਬਣਾਉਂਗੀ, ਕਿਉਂਕਿ ਮੈਂ ਇਕੱਲੀ ਆ ਨਾ ਘਰੇ, ਤੇ ਭੈਣ ਮੇਰੀ ਪਈ ਹੋਈ ਆ, ਤੇ ਉਹ ਵੀ ਹੈਗੇ ਆ, ਤੇ ਮੰਮੀ ਡੈਡੀ ਗਏ ਹੋਏ ਆ, ਇਸ ਲਈ ਫਿਰ ਥੋੜੇ ਕੁ ਆਲੂ ਕੱਟਾਂਗੇ ਆਪਾਂ, ਜ਼ਿਆਦਾ ਨਹੀਂ ਕੱਟਦੇ। ਹਾਂਜੀ, ਤੇ ਆਪਾਂ ਆਲੂ ਕੱਟ ਲਏ, ਫਿਰ ਇਹਨੂੰ ਆਪਾਂ ਪਕੌੜੇ ਦੀ ਸਾਈਡ ਛੋਟੇ ਛੋਟੇ ਫਰੈਂਚ ਫਰਾਈ ਚੌਰਸ ਚੌਰਸ ਕੱਟਾਂਗੇ। ਤੁਹਾਨੂੰ ਪਤਾ ਹੀ ਆਪਾਂ ਫਰੈਂਚ ਫਰਾਈ ਬਣਾਉਣੇ ਆ। ਪਹਿਲਾਂ ਇੱਦਾਂ ਨੂੰ ਇੱਦਾਂ ਕੱਟ ਲਵਾਂਗੇ, ਫਿਰ ਇੱਦਾਂ ਮੈਂ ਤਾਂ ਨੇੜੇ ਲਾ ਕੇ ਦੇਖੋ ਜੀ, ਪਹਿਲਾਂ ਆਪਾਂ ਇਹਨਾਂ ਨੂੰ ਇੱਦਾਂ ਕੱਟੂੰਗੀ, ਫਿਰ ਮੈਂ ਇੱਦਾਂ ਕੱਟ ਲੂੰਗੀ। ਦੇਖੋ ਚਾਰ ਸੌ ਚਾਰ ਸੌ ਆਲੂ ਕੱਟਿਆ ਗਿਆ। ਫਿਰ ਇਸੇ ਤਰ੍ਹਾਂ ਆਪਾਂ ਦੂਸਰੇ ਵੀ ਆਲੂ ਇੱਦਾਂ ਹੀ ਕੱਟ ਦਾਂਗੇ। ਬਰੀਕ ਬਰੀਕ ਕੱਟਣੇ ਆ ਤਾਂ ਕਿ ਛੇਤੀ ਉਬਲ ਜਾਣ ਤੇ ਪੋਲੇ ਹੋ ਜਾਣ। ਆਪਾਂ ਆਲੂ ਛੋਟੇ ਛੋਟੇ ਬਰੀਕ ਬਰੀਕ ਚਾਰ ਸੌ ਚਾਰ ਸੌ ਕੱਟ ਲਏ ਸੀਗੇ, ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਧੋਣ ਲੱਗੇ ਆ। ਇਹਨੂੰ ਆਪਾਂ ਦੋ ਵਾਰੀ ਧੋ ਲਾਂਗੇ ਤਾਂ ਕਿ ਅੱਗੋਂ ਗੰਦਾ ਜਿਹਾ ਪਾਣੀ ਨਿਕਲ ਜਾਏ ਤੇ ਸਾਫ਼ ਪਾਣੀ ਹੋ ਜਾਏ।
ਇਹਦਾ ਪਾਣੀ ਥੋੜਾ ਜਿਹਾ ਅਲੱਗ ਜਿਹਾ, ਵਾਈਟ ਵਾਈਟ ਜਿਹਾ, ਤੇ ਆਪਾਂ ਇਹ ਪਾਣੀ ਨਹੀਂ ਲੈਣਾ ਤੇ ਫਿਰ ਆਪਾਂ ਦੂਸਰੇ ਪਾਣੀ 'ਚ ਕੱਢ ਦਾਂਗੇ। ਇਹਨੂੰ ਚੰਗੀ ਤਰ੍ਹਾਂ ਧੋ ਲੈਣਾ ਜਿੰਨਾ ਟਾਈਮ ਸਾਫ਼ ਪਾਣੀ ਨਹੀਂ ਹੁੰਦਾ। ਹਾਂਜੀ, ਸਾਫ਼ ਪਾਣੀ ਹੋ ਗਿਆ ਤੇ ਫਿਰ ਇਹਨੂੰ ਆਪਾਂ ਕੱਢ ਲਾਂਗੇ। ਦੇਖੋ ਜੀ, ਆਲੂ ਵਾਈਟ ਵਾਈਟ ਹੋ ਗਏ, ਪਾਣੀ ਵਾਈਟ ਵਾਈਟ ਨਿਕਲ ਗਿਆ, ਜੋ ਕਿ ਸਾਫ਼ ਨਹੀਂ ਸੀਗਾ, ਗੰਦਾ ਸੀਗਾ। ਦੇਖੋ ਜੀ, ਆਪਾਂ ਫਰੰਚ ਸਾਫ਼ ਕਰ ਲਏ, ਦੇਖੋ ਆਲੂ। ਤੇ ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਲਈ ਉਬਾਲਣ ਲਈ ਪਾਣੀ, ਆਪਾਂ ਇੱਕ ਗਲਾਸ ਪਾਣੀ ਲਾ ਲਿਆ ਸੀਗਾ ਤੇ ਹੁਣ ਆਪਾਂ ਇਹਨੂੰ ਉਬਾਲਾਂਗੇ। ਹੁਣ ਇਹਨੂੰ ਬਾਲ ਪੰਜ ਸੱਤ ਮਿੰਟ ਲਈ ਉਬਾਲ ਲਾਂਗੇ ਤਾਂ ਕਿ ਪੋਲੇ ਪੋਲੇ ਹੋ ਜਾਣ। ਇੱਕ ਆਲੂ ਥੋੜਾ ਰਹਿ ਗਿਆ ਸੀ, ਇਹ ਵੀ ਕੱਟ ਦਈਏ। ਦੇਖੋ ਜੀ, ਹੁਣ ਆਪਾਂ ਆਲੂ ਉਬਾਲਣ ਲਈ ਧਰਤੇ, ਉਹਨੂੰ ਪੰਜ ਸੱਤ ਮਿੰਟ ਲਈ ਉਬਾਲ ਦਾਂਗੇ ਤੇ ਓਨਾ ਟਾਈਮ ਆਪਾਂ ਮੈਦੇ 'ਚ ਥੋੜਾ ਪਾਣੀ ਮਿਕਸ ਕਰਕੇ ਫਿਰ ਉਹਨੂੰ ਆਪਾਂ ਪਤਲਾ ਪਤਲਾ ਪੇਸਟ ਬਣਾਵਾਂਗੇ, ਤਾਂ ਕਿ ਜਦੋਂ ਫਰੈਂਚ ਫਰਾਈ ਬਣਨੇ ਹੋਣਗੇ ਤਾਂ ਇਹ ਉੱਬਲ ਜਾਣਗੇ। ਉਹਨੂੰ ਕੱਢ ਕੇ ਪਾਣੀ ਤੋਂ ਬਾਹਰ ਸੁਕਾ ਕੇ ਸੁੱਕਾ ਕਰਕੇ ਫਿਰ ਉਹਨੂੰ ਆਪਾਂ ਡਿੱਪ ਕਰਕੇ ਫਰਾਈ ਕਰਾਂਗੇ ਤਾਂ ਬਹੁਤ ਟੇਸਟੀ, ਬਹੁਤ ਜ਼ਿਆਦਾ ਸਵਾਦ ਆਊਗਾ। ਤੇ ਬਾਕੀ ਤੁਹਾਨੂੰ ਕਰਦੇ ਦਿਖਾਵਾਂਗੇ, ਆਪਣੇ ਵਲੌਗ ਨਾਲ ਬਣੇ ਰਹੋ। ਹਾਂਜੀ, ਤੇ ਆਪਣੇ ਆਲੂ ਉਬਾਲਣੇ ਧਰਤੇ ਤੇ ਆ ਰਿਹਾ ਆਪਣਾ ਕੈਮਰਾਮੈਨ। ਕੈਮਰਾਮੈਨ ਥੋੜਾ ਥੋੜਾ ਗਲਤ ਆ ਤੇ ਜੇ ਵੀਡੀਓ ਇੱਧਰ ਉੱਧਰ ਹੋ ਗਈ ਤਾਂ ਮਾਫ ਕਰਿਓ। ਤੇ ਓਨਾ ਟਾਈਮ ਤੇ ਆਲੂ ਉਬਲਦੇ ਆ ਤੇ ਹੁਣ ਆਪਾਂ ਦਸ ਮਿੰਟ ਬਹਿੰਦੇ ਆ, ਪੰਜ ਸੱਤ ਮਿੰਟ ਲਈ ਉਬਾਲਾਂਗੇ, ਫਿਰ ਆਪਾਂ ਪੇਸਟ ਬਣਾਉਂਦੇ ਆ, ਦੇਖਦੇ ਆ। ਹਾਂਜੀ, ਤੇ ਹੁਣ ਆਪਾਂ ਥੋੜਾ ਜਿਹਾ ਪੇਸਟ ਬਣਾ, ਥੋੜਾ ਪਾਣੀ ਪਾਵਾਂਗੇ ਕੌਲੀ ਪਾਟੀ ਤੇ, ਤੇ ਫਿਰ ਇੱਕ ਚਮਚਾ ਆਪਾਂ ਪਾ ਦਾਂਗੇ ਮੈਦੇ ਦਾ। ਇਹਨੂੰ ਪੇਸਟ ਨੂੰ ਫਿਰ ਘੋਲ ਦਾਂਗੇ। ਉਹ ਤੁਹਾਡੀ ਮਰਜ਼ੀ ਤੁਸੀਂ ਕਿੰਨਾ ਕੁ ਪੇਸਟ ਪਾਉਣਾ ਹਨਾ, ਉਹਦੇ ਹਿਸਾਬ ਨਾਲ, ਮਤਲਬ ਪੇਸਟ ਵਾਈਟ ਹੋਣਾ ਚਾਹੀਦਾ। ਮੈਂ ਤਾਂ ਆਪ ਪਹਿਲੀ ਵਾਰ ਦੇਖ ਰਹੀ ਹਾਂ, ਤੁਸੀਂ ਵੀ ਦੇਖ ਲਓ ਟਰਾਈ ਕਰਕੇ ਇੱਕ ਵਾਰੀ। ਮੈਂ ਵੀ ਪਹਿਲੀ ਵਾਰ ਟਰਾਈ ਕਰ ਰਹੀ ਹਾਂ। ਮੈਂ ਬੰਦ ਕਰ ਉਹਦੇ ਆਪਣੇ ਆਲੂ ਉਬਲ ਗਏ ਆ ਤੇ ਹੁਣ ਆਪਾਂ ਪੇਸਟ ਵੀ ਬਣਾਉਣਾ ਸੀ ਤੇ ਤੇ ਹੁਣ ਫਿਰ ਆਪਾਂ ਕਰਦੇ ਹਾਂ ਜੀ ਅੱਗੇ। ਤੇ ਹੁਣ ਆਪਾਂ ਆਲੂ ਜ਼ਿਆਦਾਤਰ ਨਹੀਂ ਉਬਾਲਣੇ, ਇਸ ਲਈ ਆਪਾਂ ਸਿਲੰਡਰ ਬੰਦ ਕਰਤਾ ਤੇ ਹੁਣ ਇਹਨੂੰ ਆਪਾਂ ਕੱਢ ਦਾਂਗੇ, ਫਿਰ ਇਹਨੂੰ ਸੁੱਕੇ ਕਰਾਂਗੇ, ਸੁਕਾ ਕੇ ਫਿਰ ਫਰਾਈ ਕਰਾਂਗੇ। ਹਾਂਜੀ, ਤੇ ਆਪਾਂ ਆਲੂ ਚ ਪਾਣੀ ਕੱਢ ਲਿਆ ਸੀ। ਪਹਿਲਾਂ ਉਹਨੂੰ ਸਾਫ਼ ਕੱਪੜੇ ਨਾਲ ਇਹਨੂੰ ਸਾਫ਼ ਕਰ ਲਾਂਗੇ, ਸੁਕਾ ਦਾਂਗੇ ਤਾਂ ਕਿ ਜਦੋਂ ਫਰਾਈ ਕਰਾਂਗੇ ਛਿੱਟਾ ਉੱਪਰ ਨਾ ਪੈ ਜੇ। ਇਸ ਲਈ ਮੈਂ ਉਹਨੂੰ ਪਹਿਲਾਂ ਇੱਕ ਕੱਪੜੇ ਨਾਲ, ਸਾਫ਼ ਕੱਪੜੇ ਨਾਲ ਪਾਣੀ ਕੱਢਣ ਲੱਗੀ ਹਾਂ, ਪਾਣੀ ਸੁਕਾਉਣ ਲੱਗੀ ਹਾਂ।
ਇਹਨੂੰ ਪੋਲਾ ਪੋਲਾ ਇੱਦਾਂ ਕਰ ਦਾਂਗੇ। ਹਾਂਜੀ, ਇਹਨੂੰ ਫਿਰ ਆਪਾਂ ਦਸ ਮਿੰਟ ਲਈ ਰੱਖ ਦਾਂਗੇ। ਦੇਖੋ, ਪਾਣੀ ਆਪਾਂ ਸੁਕਾ ਤਾ ਗਾ, ਹੁਣ ਇਹਨੂੰ ਆਪਾਂ ਦਸ ਮਿੰਟ ਲਈ ਰੱਖ ਦਾਂਗੇ। ਹੁਣ ਟਾਈਮ ਆਪਾਂ ਫਰਾਈ ਕਰਦੇ ਹਾਂ, ਫਰਾਈ ਪੈਨ 'ਚ ਤੇਲ ਪਾਉਂਦੇ ਹਾਂ। ਹੁਣ ਟਾਈਮ ਆਪਾਂ ਪਹਿਲਾਂ ਰਿਫਾਈਂਡ ਪਾਉਂਦੇ ਹਾਂ। ਹਾਂਜੀ, ਪਹਿਲਾਂ ਆਪਾਂ ਫਰਾਈ ਪੈਨ 'ਚ ਉਹਨਾਂ ਟਾਈਮ ਆਪਾਂ ਰਿਫਾਈਂਡ ਗਰਮ ਕਰਦੇ ਹਾਂ ਤਾਂ ਕਿ ਇਹ ਥੋੜ੍ਹੇ ਸੁੱਕ ਜਾਣ, ਕਿਉਂਕਿ ਇਹਨਾਂ 'ਚ ਥੋੜ੍ਹਾ ਪਾਣੀ ਆ, ਤੋਂ ਸੁੱਕ ਕੇ ਵਧੀਆ ਐ ਬਣ ਜਾਣਗੇ, ਫਰਾਈ ਬਹੁਤ ਸੋਹਣੇ ਹੋਣਗੇ ਤਾਂ ਕਰਕੇ। ਲਓ ਜੀ, ਆਪਾਂ ਫਰਾਈ ਪੈਨ 'ਚ ਰਿਫਾਈਂਡ ਪਾਤਾ। ਪਹਿਲਾਂ ਆਪਾਂ ਇੱਕ ਵਾਰੀ ਕੱਚੇ ਕੱਢਾਂਗੇ, ਫਿਰ ਪੱਕੇ ਕੱਢਾਂਗੇ। ਸਿਲੰਡਰ ਥੋੜ੍ਹਾ ਸਿਮ ਹੀ ਰੱਖੀਏ। ਕੱਚ ਵਿੱਚ ਬੰਦ। ਆਪਣਾ ਰਿਫਾਈਂਡ ਹੋ ਗਿਆ ਸੀ ਗਰਮ ਤੇ ਹੁਣ ਆਪਾਂ ਥੋੜ੍ਹੇ ਥੋੜ੍ਹੇ ਕਰਕੇ ਕੱਢ ਦਾਂਗੇ। ਇੱਕ ਵਾਰੀ ਤਾਂ ਇਹ ਆਪਾਂ ਕੱਚੀ ਕੱਢਾਂਗੇ। ਦੇਖੋ, ਇੱਧਰ ਬਹੁਤ ਵਧੀਆ ਬਣ ਰਹੇ ਆ, ਮਿਹਨਤ ਪੱਲੇ ਪੈ ਰਹੀ ਹੈ। ਇਹਨੂੰ ਦੋ ਮਿੰਟ ਲਈ ਪਕਾ ਲਾਂਗੇ। ਫਿਰ ਪਹਿਲਾਂ ਇੱਕ ਵਾਰੀ ਆਪਾਂ ਕੱਚੇ ਪਕਾਵਾਂਗੇ, ਫਿਰ ਪੱਕੇ। ਦੇਖੋ ਜੀ, ਪਹਿਲਾਂ ਆਪਾਂ ਕੱਚੇ ਪਕਾਵਾਂਗੇ।
ਕਰ ਦੇ ਬੱਚੇ ਬੰਦ। ਫਿਰ ਆਪਾਂ ਕੱਚੇ ਕੱਢਤੇ ਸੀਗੇ ਇੱਕ ਵਾਰੀ, ਤੇ ਹੁਣ ਆਪਾਂ ਹਾਂਜੀ ਹੁਣ ਆਪਾਂ ਮੈਦੇ 'ਚ ਡਿੱਪ ਕਰਕੇ ਦੂਜੀ ਵਾਰ ਫਰਾਈ ਕਰਕੇ ਦੇਖਦੇ ਹਾਂ ਕਿੱਦਾਂ ਦਾ ਸਵਾਦ ਆਉਂਦਾ। ਪਹਿਲਾਂ ਉਹ 'ਚ ਨਮਕ ਪਾਵਾਂਗੇ, ਪੇਸਟ ਨੂੰ ਚੰਗੀ ਤਰ੍ਹਾਂ ਬਣਾਵਾਂਗੇ। ਦੇਖੋ ਜੀ, ਹੁਣ ਆਪਾਂ ਫਰਾਈ ਕਰ ਰਹੇ ਹਾਂ, ਦੇਖੋ ਕਿੱਦਾਂ ਬਣਦੇ ਆ। ਪਹਿਲੀ ਵਾਰ ਬਣਾ ਰਹੀ ਹਾਂ ਮੈਂ ਕਿ ਹਲਵਾਈ ਥੋੜਾ ਕੱਚਾ ਹੀ ਆ ਮੈਂ ਕਿਹਾ ਤੁਹਾਡਾ। ਦੇਖੋ ਤਾਂ ਸਹੀ ਬਣ ਰਿਹਾ ਮੈਂ ਕਿਹਾ।
ਹੂੰ।
ਪਕੌੜੇ ਨਾ ਬਣ ਜਾਣ। ਪਿਛਲੀ ਵਾਰ ਮੇਰੇ ਨਾਲ ਹੀ ਹੋਇਆ ਸੀ, ਮੈਂ ਨਾ ਗਿਰੀਆਂ ਬਣਾਉਣ ਲੱਗੀ ਸੀਗੀ ਤੇ ਉਹ ਪਕੌੜੇ ਬਣ ਗਏ। ਗਿਰੀਆਂ ਤਾਂ ਕਿਹੜੀਆਂ ਬਣਨੀਆਂ ਸੀ, ਪਕੌੜੇ ਬਣ ਗਏ ਸੀ। ਤੇ ਦੇਖੋ ਜੀ, ਆਪਣੇ ਫਰੈਂਚ ਫਰਾਈ ਇੱਦਾਂ ਬਣ ਰਹੇ ਆ। ਸਾਰਿਆਂ ਨੇ ਕਮੈਂਟ ਕਰਕੇ ਦੱਸੋ ਕਿੱਦਾਂ ਲੱਗੇ। ਹੁਣ ਆਪਾਂ ਦੂਸਰੇ ਪਾਉਣ ਲੱਗੇ। ਫਰੈਂਚ ਫਰਾਈ ਹੋ ਗਏ ਸੀ ਰੈਡੀ, ਇੱਕ ਬਣ ਗਿਆ ਸੀ ਪਾਪੜ, ਥੋੜੀ ਗਲਤੀ ਹੋ ਗਈ, ਦੇਖੋ ਚੈੱਕ ਕਰੋ। ਤੇ ਹੁਣ ਭੈਣ ਜੀ ਲਾ ਪਿਆ ਸੌਸ, ਫਿਰ ਆਪਾਂ ਸੌਸ ਨਾਲ ਬਹਿ ਕੇ ਖਾਵਾਂਗੇ। ਆ ਜਾਓ ਮੈਂ ਕਿਹਾ। ਦੇਖੋ ਆਪਣੇ ਫਰੈਂਚ ਫਰਾਈ ਤਿਆਰ ਹੋ ਗਏ ਸੀਗੇ, ਇੱਕ ਬਣ ਗਿਆ ਸੀ ਪਕੌੜਾ ਦੇਖੋ। ਤੇ ਮੈਂ ਬਹੁਤ ਮਿਹਨਤ ਕੀਤੀ ਆ ਤੇ ਬਹੁਤ ਵਧੀਆ ਬਣੇ, ਤੇ ਮੈਂ ਖਾ ਕੇ ਵੀ ਦੇਖਿਆ ਬਹੁਤ ਟੇਸਟੀ ਆ। ਬਾਕੀ ਦੀਦੀ ਸਲਾਦ ਗਈ ਆ ਸੌਸ, ਫਿਰ ਆਪਾਂ ਸੌਸ ਨਾਲ ਖਾਵਾਂਗੇ, ਫਿਰ ਉਹ ਤੋਂ ਵੀ ਜ਼ਿਆਦਾ ਸਵਾਦ ਆਊਗਾ। ਹਾਂਜੀ, ਤੇ ਅੱਜ ਆਪਾਂ ਫਰੈਂਚ ਫਰਾਈ ਬਣਾਏ ਸੀ, ਬਹੁਤ ਹੀ ਜ਼ਿਆਦਾ ਸਵਾਦ ਬਣੇ ਸੀ। ਸਾਰਿਆਂ ਨੇ ਤੁਸੀਂ ਵੀ ਟਰਾਈ ਕਰਕੇ ਦੇਖਿਓ। ਤੇ ਮੈਂ ਵੀ ਫਸਟ ਵਾਰੀ ਟਰਾਈ ਕੀਤਾ ਸੀ, ਤੇ ਸਾਰਿਆਂ ਨੇ ਕਮੈਂਟ ਕਰਕੇ ਦੱਸੋ ਵੀ ਕਿੱਦਾਂ ਲੱਗਿਆ, ਮੈਂ ਸਹੀ ਬਣਾਏ ਸੀ ਨਾ। ਬਾਕੀ ਜੇ ਕੋਈ ਗਲਤੀ ਫਲਤੀ ਹੋਈ ਤੁਸੀਂ ਮੈਨੂੰ ਜ਼ਰੂਰ ਦੱਸਿਓ, ਆਪਾਂ ਕਮੈਂਟ ਜ਼ਰੂਰ ਰਿਪਲਾਈ ਕਰਾਂਗੇ। ਤੇ ਬਾਕੀ ਹੁਣ ਮਿਲਦੇ ਹਾਂ ਜੀ ਆਪਾਂ ਅਗਲੇ ਵਲੌਗ 'ਚ। ਅਗਲਾ ਵਲੌਗ ਦੇਖਣ ਲਈ ਚੈਨਲ ਨੂੰ ਕਰ ਲਓ ਸਬਸਕ੍ਰਾਈਬਰ, ਤੇ ਆਪਣਾ ਵਲੌਗ ਕਿੱਦਾਂ ਲੱਗਿਆ ਕਮੈਂਟ ਕਰਕੇ ਜ਼ਰੂਰ ਦੱਸਿਓ।